ਜੈ ਬਾਪੂ ਕੁੰਭਦਾਸ ਜੀ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ ਗੜ੍ਹਸ਼ੰਕਰ ਦੇ ਬਿਲਕੁਲ ਨਜ਼ਦੀਕ ਪਿੰਡ ਹੈ ਪਾਹਲੇਵਾਲ। ਪਾਹਲੇਵਾਲ ਵਿਖੇ ਅੱਜ ਪਹੁੰਚੀ ਹੈ। ਦੱਸ ਦਈਏ ਕਿ ਸ਼੍ਰੀ ਬਾਪੂ ਕੁੰਭਦਾਸ ਜੀ ਦੇ ਦਰਬਾਰ ਦੇ ਵਿੱਚ ਅੱਜ ਇੱਥੇ ਝੰਡੇ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾ ਰਹੀ ਹੈ। ਟੀਵੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਅੱਜ ਬਾਪੂ ਕੁੰਭਦਾਸ ਜੀ ਦੇ ਦਰਬਾਰ ਪਿੰਡ ਪਾਹਲੇਵਾਲ ਵਿਖੇ ਝੰਡੇ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਜਾ ਰਹੀ ਹੈ ਔਰ ਸੰਗਤਾਂ ਦੇ ਵੱਲੋਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਹਰ ਸਾਲ ਇੱਥੇ ਝੰਡਾ ਜਿਹੜਾ ਹੈ ਉਹ ਚੜਾਇਆ ਜਾਂਦਾ ਹੈ, ਕਿਉਂਕਿ ਬਾਪੂ ਕੁੰਭਦਾਸ ਜੀ ਦੇ ਇਸ ਏਰੀਏ ਦੇ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡੀ ਬਖਸ਼ਿਸ਼ ਹੈ, ਕਿਰਪਾ ਹੈ। ਔਰ ਇਸ ਏਰੀਏ ਦੀ ਜੇ ਗੱਲ ਕਰੀਏ ਤੇ ਘੱਟੋ ਘੱਟ 5 ਤੋਂ 6 ਡੇਰੇ ਜਿੱਥੇ ਜਿੱਥੇ ਬਾਪੂ ਕੁੰਭਦਾਸ ਜੀ ਬੈਠੇ ਨੇ, ਉੱਥੇ ਉੱਥੇ ਇੱਕ ਡੇਰਾ ਜ਼ਰੂਰ ਸਥਾਪਿਤ ਹੋਇਆ ਹੈ। ਔਰ ਵੱਡੀ ਗੱਲ ਇੱਥੇ ਇਹ ਹੈ ਕਿ ਬਾਪੂ ਕੁੰਭਦਾਸ ਜੀ ਦੀ ਸੰਗਤ ਜਿਹੜੀ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਨਜ਼ਰ ਆ ਰਹੀ ਹੈ ਔਰ ਪੰਜਾਬ ਦੇ ਹਰ ਜ਼ਿਲ੍ਹੇ ਚੋਂ, ਬਾਕੀ ਸਟੇਟਸ ਤੋਂ ਆ ਰਹੀ ਹੈ ਸੰਗਤ, ਪੰਜਾਬ ਦੇ ਹਰ ਜ਼ਿਲ੍ਹਿਆਂ ਚੋਂ ਆ ਰਹੀ ਹੈ। ਇਸੇ ਤਰ੍ਹਾਂ ਹੀ ਅਲੱਗ-ਅਲੱਗ ਸਟੇਟਸ ਦੇ ਵਿੱਚੋਂ ਵੀ ਬਹੁਤ ਸਾਰੀ ਸੰਗਤ ਜਿਹੜੀ ਆ ਰਹੀ ਹੈ। ਔਰ ਆਉਣ ਜਾਣ ਵਾਲੀ ਸੰਗਤ ਵਾਸਤੇ ਸਭ ਤੋਂ ਪਹਿਲਾਂ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈ ਉਹ ਜਿਹੜਾ ਹੈ ਉਹਨਾਂ ਨੂੰ ਛਕਾਇਆ ਜਾਂਦਾ ਹੈ। ਚਾਹ ਪਕੌੜਿਆਂ ਦੇ ਲੰਗਰ ਤੋਂ ਬਾਅਦ ਬਕਾਇਦਾ ਤੌਰ ਤੇ ਜੋ ਵੀ ਇੱਥੇ ਦੀਆਂ ਰਸਮਾਂ ਨੇ ਝੰਡਾ ਲਹਿਰਾਉਣ ਦੀਆਂ, ਉਸ ਨੂੰ ਝੰਡਾ ਚੜਾਉਣ ਦੀਆਂ, ਉਸ ਨੂੰ ਕੀਤੀ ਜਾਂਦੀ ਹੈ। ਔਰ ਚਾਹ ਪਕੌੜਿਆਂ ਦਾ ਲੰਗਰ ਜਿਹੜਾ ਹੈ ਉਹ ਆਉਣ ਜਾਣ ਵਾਲੀ ਸੰਗਤ ਵਾਸਤੇ ਬਕਾਇਦਾ ਤੌਰ ਤੇ ਜਿਹੜਾ ਹੈ ਉਹ ਇੱਥੇ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ। ਔਰ ਮੈਂ ਦੱਸ ਦਿਆਂ ਕਿ ਬਾਪੂ ਕੁੰਭਦਾਸ ਜੀ ਦੇ ਦਰਬਾਰ ਵਿੱਚ ਪੋਸੂ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਉਹਨਾਂ ਦੇ ਸਿਸਟਰ ਜਿਹੜੇ ਨੇ ਬੀਬੀ ਰੇਸ਼ੋ ਜੀ ਔਰ ਉਹਨਾਂ ਦੇ ਭਾਈ ਸਾਹਿਬ, ਉਹ ਵੀ ਅੱਜ ਬਕਾਇਦਾ ਤੌਰ ਤੇ ਇੱਥੇ ਪਹੁੰਚੇ ਨੇ। ਔਰ ਵੱਡੀ ਗੱਲ ਇਹ ਹੈ ਕਿ ਦੇਸ਼ਾਂ ਵਿਦੇਸ਼ਾਂ ਤੋਂ ਅੱਜ ਦੇ ਦਿਨ ਇੱਥੇ ਸੰਗਤ ਜਿਹੜੀ ਹੈ ਉਹਨਾਂ ਦੇ ਵੱਲੋਂ ਸ਼ਿਰਕਤ ਕੀਤੀ ਜਾ ਰਹੀ ਹੈ। ਇਹ ਜਿਹੜਾ ਤੁਸੀਂ ਨੀਚੇ ਵਸਤਰ ਦੇਖ ਰਹੇ ਹੋ, ਇਹ ਬਾਪੂ ਕੁੰਭਦਾਸ ਜੀ ਦੇ ਦਰਬਾਰ ਦੇ ਵਿੱਚ ਜਿਹੜਾ ਝੰਡਾ ਹਰ ਸਾਲ ਜਿਹੜਾ ਚੜਾਇਆ ਜਾਂਦਾ ਹੈ, ਇਹ ਉਸਦੇ ਪੁਰਾਣੇ ਵਸਤਰ ਨੇ ਔਰ ਨਵੇਂ ਵਸਤਰ ਜਿਹੜੇ ਆ ਇਸ ਨੂੰ ਬਕਾਇਦਾ ਤੌਰ ਤੇ ਪਹਿਲਾਂ ਕਈ ਵਾਰ ਪ੍ਰਕਾਰ ਦੇ ਨਾਲ ਧੋਤਾ ਜਾਂਦਾ ਹੈ, ਲਾਸਟ ਵਾਰੀ ਦੁੱਧ ਦੇ ਨਾਲ ਧੋਤਾ ਜਾਂਦਾ ਹੈ। ਉਸ ਤੋਂ ਬਾਅਦ ਇਸ ਦੀ ਬਕਾਇਦਾ ਤੌਰ ਤੇ ਸਫਾਈ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਫਿਰ ਆਪਣੀ ਆਪਣੀ ਸ਼ਰਧਾ ਦੇ ਮੁਤਾਬਕ ਨਵੇਂ ਜਿਹੜੇ ਮਤਲਬ ਝੰਡੇ ਦੀ ਰਸਮ ਦੇ ਵਿੱਚ ਜਿਹੜੇ ਕੱਪੜੇ ਵਸਤਰ ਹੁੰਦੇ ਆ ਉਹ ਨਵੇਂ ਜਿਹੜੇ ਆ ਉਹ ਇੱਥੇ ਦਿੱਤੇ ਜਾਂਦੇ ਨੇ ਔਰ ਦੁਬਾਰਾ ਫਿਰ ਇਸ ਨੂੰ ਚੜਾਇਆ ਜਾਂਦਾ ਹੈ। ਸੋ ਬਾਪੂ ਕੁੰਭਦਾਸ ਜੀ ਦੇ ਦਰਬਾਰ ਦੀ ਜੇ ਗੱਲ ਕਰੀਏ ਤੇ ਬਾਪੂ ਕੁੰਭਦਾਸ ਜੀ ਦੇ ਦਰਬਾਰ ਦੇ ਵਿੱਚ ਹਰ ਸਾਲ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਔਰ ਆਪਣੇ ਆਪਣੇ ਹਿਸਾਬ ਦੇ ਨਾਲ ਗੱਲਬਾਤ ਕਰਦੇ ਹੋ। ਕਿੱਥੋਂ ਆਏ ਹੋ ਤੁਸੀਂ ਵੀਰ ਜੀ?
ਅਸੀਂ ਹਿਮਾਚਲ ਪ੍ਰਦੇਸ਼ ਤੋਂ ਆ ਜੀ।
ਕਿਹੜਾ ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ?
ਡਿਸਟ੍ਰਿਕਟ ਊਨਾ ਜੀ।
ਅੱਛਾ ਜੀ।
ਤਹਿਸੀਲ ਹਰੋਲੀ ਜੀ।
ਕਿੰਨੇ ਸਾਲ ਤੋਂ ਆਉਂਦੇ ਹੋ ਵੀਰ ਜੀ?
ਸਾਡੇ ਤਾਂ ਉਮਰ ਬੀਤ ਗਈ ਜੀ, ਐਵੇਂ ਗਈ ਛੋਟੇ ਹੁੰਦੇ। ਸਾਡੇ ਨਾਨਕੇ ਵੀ ਇੱਥੇ ਹੀ ਹੈ ਜੀ।
ਪਾਹਲੇਵਾਲ?
ਹਾਂਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਮਾਤਾ ਜੀ, ਤੁਸੀਂ ਇੱਥੋਂ ਦੇ ਹੋ?
ਹਾਂਜੀ।
ਅੱਛਾ ਅੱਛਾ, ਫਿਰ ਤਾਂ ਤੁਸੀਂ ਨਾਨਕੇ ਪਰਿਵਾਰ ਚ ਆਏ।
ਹਾਂਜੀ, ਨਾਨਕੇ ਪਰਿਵਾਰ ਚ ਆਏ।
ਅੱਛਾ, ਤੁਹਾਡੇ ਬਜ਼ੁਰਗ ਵੀ ਇਸ ਦਰਬਾਰ ਨਾਲ ਜੁੜੇ ਹੋਏ ਸੀ?
ਨਹੀਂ ਜੀ, ਜਾਤੇ ਸਾਡੇ ਮਾਤਾ ਪਿਤਾ, ਡੈਡੀ ਹੁਣੀ, ਮਾਤਾ ਹੁਣੀ, ਇਹ ਜੁੜੇ ਹੋਏ ਤੇ ਜੀ।
ਹਾਂ ਹਾਂ, ਨੈਚੁਰਲੀ, ਹਾਂ ਹਾਂ, ਉਹਦੇ ਮਾਤਾ ਜੀ, ਤੁਸੀਂ ਤਾਂ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਵੀ ਕੀਤੇ ਹੋਣਗੇ?
ਹਾਂਜੀ,
ਹਾਂ, ਸਾਡੇ ਗੁਰੂ ਹੈ।
ਹਾਂ, ਕਿੰਨੇ ਕਿੰਨੇ ਸਾਲਾਂ ਤੋਂ ਇੱਥੇ ਆਉਂਦੇ ਹੋ ਤੁਸੀਂ?
ਸਾਨੂੰ ਤਾਂ ਬਹੁਤ ਸਾਲ ਹੋ ਗਏ। ਜਾਂ ਪਹਿਲੇ
ਅੱਛਾ ਜੀ,
ਜਾਤੇ ਬਾਪੂ ਹੈਗੇ ਜਾਤੇ।
ਇਹ ਸ਼ੇਰ ਹੀ ਰਹਿੰਦੇ ਤੇ ਅਸੀਂ ਤਾਂ ਉੱਥੇ ਵੀ ਜਾਂਦੇ ਤੇ।
ਅੱਛਾ ਜੀ, ਵਾਹ ਜੀ ਵਾਹ। ਇਹ ਇਸੇ ਪਿੰਡ ਦੇ ਵਸਨੀਕ ਸੀ ਬਾਪੂ ਕੁੰਭ ਦਾਸ ਜੀ?
ਇਹ ਜੱਦੀ ਹੈ ਬਾਪੂ ਕੁੰਭ ਦਾਸ।
ਇਹ ਜੱਦੀ ਹੈ, ਪਿੰਡ ਦੇ ਵਿੱਚ ਰਹਿੰਦੇ ਹੁੰਦੇ ਸੀ। ਹੈਂ, ਬਚਪਨ ਤੋਂ ਕਿਸ ਸੁਭਾਅ ਦੇ ਮਾਲਕ ਸੀ ਉਹ?
ਹਾਂ,
ਕਿਸ ਤਰ੍ਹਾਂ?
ਨਹੀਂ, ਸੁਭਾਅ ਠੀਕ ਤਾਂ।
ਹਾਂ ਹਾਂ, ਬੜੀ ਕਹਿੰਦੇ ਬਖਸ਼ਿਸ਼ ਸੀ ਇਸ ਏਰੀਏ ਦੇ ਵਿੱਚ ਉਹਨਾਂ ਦੀ।
ਹਾਂ ਹਾਂ।
ਹਾਂ, ਸੋ ਇਹ ਮਾਤਾ ਜੀ ਨੇ ਜਿਹੜੇ ਕਿ ਇਸੇ ਪਿੰਡ ਦੇ ਵਸਨੀਕ ਨੇ, ਇਹਨਾਂ ਨੇ ਬਾਪੂ ਕੁੰਭ ਦਾਸ ਜੀ ਦੇ ਦਰਸ਼ਨ ਵੀ ਕੀਤੇ ਹੋਏ ਨੇ। ਔਰ ਵੱਡੀ ਗੱਲ ਇੱਥੇ ਹੈ ਕਿ ਦਰਸ਼ਨ ਕਰਕੇ ਜਿਸ ਦੀ ਖੁਸ਼ੀ ਮਿਲੇ ਨਾ, ਅਸਲ ਵਿੱਚ ਉਹ ਰੂਹਾਂ ਇਹੀ ਨੇ। ਇਹ ਵੀਰ ਹਿਮਾਚਲ ਤੋਂ ਆਏ ਹੋਏ ਨੇ, ਹਿਮਾਚਲ ਪ੍ਰਦੇਸ਼ ਤੋਂ। ਜਿਵੇਂ ਮੈਂ ਇੰਟਰੋ ਵਿੱਚ ਦੱਸਿਆ ਸੀਗਾ ਕਿ ਪੂਰਾ ਇੰਡੀਆ ਜਿਹੜਾ ਹੈ, ਪੂਰਾ ਭਾਰਤ ਹੈ, ਹਰ ਸਟੇਟ, ਹਰ ਜ਼ਿਲ੍ਹੇ ਦੇ ਵਿੱਚੋਂ ਇਸ ਦਰਬਾਰ ਦੇ ਨਾਲ ਸੰਗਤ ਜਿਹੜੀ ਹੈ ਉਹ ਜੁੜੀ ਹੋਈ ਹੈ। ਮਾਤਾ ਜੀ ਨੇ ਵੀ ਦੱਸਿਆ, ਵੀਰ ਨੇ ਵੀ ਦੱਸਿਆ, ਹੋਰ ਵੀ ਭੈਣਾਂ ਨਾਲ ਗੱਲ ਕਰਦੇ। ਭੈਣ ਜੀ, ਕਿੱਥੋਂ ਆਏ ਹੋ ਭੈਣ ਜੀ ਤੁਸੀਂ?
ਇੱਥੋਂ ਹੀ ਆਏ ਬਾਪੂ ਦੇ।
ਇੱਥੋਂ ਬਾਪੂ ਜੀ ਦੇ। ਕਿੰਨੇ ਸਾਲਾਂ ਤੋਂ ਆਉਂਦੇ ਹੋ ਭੈਣ ਜੀ?
ਸਾਨੂੰ ਬਹੁਤ ਚਿਰ ਹੋ ਗਿਆ ਆਉਂਦੇ ਨੂੰ।
ਹਾਏ, ਬਾਪੂ ਜੀ ਦੇ ਦਰਸ਼ਨ ਕੀਤੇ ਤੁਸੀਂ?
ਹਾਂਜੀ।
ਹੈਂ? ਹਾਂ ਮਾਤਾ ਜੀ, ਤੁਸੀਂ ਆਓ ਤੁਸੀਂ। ਅੱਛਾ ਜੀ, ਅੱਛਾ ਜੀ,
ਆਪਾਂ ਵੀ ਕੀਤੇ ਆ। ਸਾਡੇ ਪਿੰਡ ਜਾਂਦੇ ਤੇ ਬਾਪੂ ਜੀ ਬੇਗਮਪੁਰ।
ਇੱਥੇ ਕਿਹੜੇ ਪਿੰਡ ਜੀ? ਅੱਛਾ, ਬੇਗਮਪੁਰ ਆਇਆ ਸੀ ਰਾਹ 'ਚ।
ਹਾਂਜੀ ਹਾਂਜੀ, ਸਾਡਾ ਬੇਗਮਪੁਰ ਪਿੰਡ ਆ, ਉੱਥੇ ਬਾਪੂ ਜੀ ਜਾਂਦੇ ਤੇ ਕੋਲੇ ਦੇ।
ਅੱਛਾ ਅੱਛਾ ਜੀ, ਫਿਰ ਤੁਸੀਂ ਜ਼ਿਆਦਾ ਉੱਥੇ ਦਰਸ਼ਨ ਕੀਤੇ ਜਾਂ ਇੱਥੇ ਦਰਬਾਰ ਵਿੱਚ ਵੀ?
ਹਾਂਜੀ, ਇਹ ਉੱਥੇ ਵੀ ਕੀਤੇ, ਇੱਥੇ ਵੀ ਆਏ ਤੇ।
ਹਾਏ ਹਾਏ,
ਹੁਣ ਤਾਂ ਬਹੁਤ ਚਿਰ ਹੋ ਗਿਆ ਸਾਨੂੰ ਆਇਆਂ ਨੂੰ, ਬਾਪੂ ਦੇ ਦਰਸ਼ਨ ਹੋਣਾ।
ਆਇਆ ਨੂੰ। ਫਿਰ ਪੋਤੀਆਂ ਪੋਤੇ ਵੀ ਆਉਂਦੇ ਕਿ ਨਹੀਂ?
ਹਾਂਜੀ, ਨਹੀਂ, ਉਹ ਪੋਤੀਆਂ ਪੋਤੇ ਆ ਜਾਂਦੇ, ਘੁੰਮ ਜਾਂਦੇ।
ਘੁੰਮ ਜਾਂਦੇ ਆ।
ਹਾਂਜੀ, ਨਾ ਅਸੀਂ ਤਾਂ, ਮੈਂ ਤਾਂ ਬਹੁਤ ਚਿਰ ਦੀ ਹੁਣੇ ਆਈ ਹਾਂ।
ਤੁਸੀਂ ਹਰ ਸਾਲ ਆਉਂਦੇ ਹੋ ਫਿਰ? ਅੱਛਾ, ਹਾਏ ਹਾਏ ਹਾਏ, ਚਲੋ ਬਹੁਤ ਵਧੀਆ ਹੈ।
ਸਿਆਣੇ ਬੰਦੇ ਆ, ਬਾਪੂ ਦੇ ਦਰਸ਼ਨ ਕੀ ਕਰੀਏ, ਆਣਾ ਪੈਂਦਾ ਆ।
ਇਹਨੇ ਬੜੀ ਦਇਆ ਆ, ਬੜੀ ਦਇਆ।
ਜਾਂ ਬਾਪੂ ਜੀਂਦੇ ਤੇ ਨਾ ਸਾਨੂੰ ਹਰ ਟਾਈਮ ਉੱਥੇ ਜਾਂਦੇ ਤੇ ਬੇਗਮਪੁਰ।
ਹਾਂਜੀ, ਹਾਏ ਹਾਏ, ਅੱਛਾ ਜੀ।
ਹਾਂ, ਬੇਗਮਪੁਰ ਜਾਂਦੇ।
ਹਾਂ, ਤੁਹਾਡਾ ਕੀ ਨਾਮ ਹੈ ਭੈਣ ਜੀ?
ਹਾਂ।
ਮੇਰਾ ਨਾਂ ਆਸ਼ਾ ਰਾਣੀ।
ਆਸ਼ਾ ਜੀ, ਕਿੱਥੋਂ ਆਏ ਹੋ ਤੁਸੀਂ?
ਕਰੀਹੇ ਤੋਂ।
ਹੈ ਜੀ?
ਕਰੀਹੇ ਤੋਂ।
ਅੱਛਾ ਜੀ, ਕਿੰਨੇ ਸਾਲਾਂ ਤੋਂ ਆਉਂਦੇ ਹੋ ਇੱਥੇ ਦਰਬਾਰ?
33 ਸਾਲ ਤੋਂ।
ਹੈਂ,
ਹਾਂਜੀ, ਬੇਟਾ ਮੇਰਾ ਇੱਥੋਂ ਹੋਇਆ।
ਹਾਏ,
ਹਾਂਜੀ, ਮੇਰੇ ਬਾਪੂ ਨਾਲੇ ਪਿਆਰ ਹੈ। ਮੇਰਾ ਘਰ ਵਾਲਾ ਤਾਂ ਰਿਹਾ ਨਹੀਂ, ਪਹਿਲਾਂ ਸਭ ਤੋਂ ਸੇਵਾ ਉਹ ਕਰਦੇ ਸੀ।
ਅੱਛਾ, ਕੀ ਗੱਲ ਕੀ ਹੋ ਗਈ ਸੀ ਘਰ ਵਾਲੇ ਨੂੰ?
ਬਸ ਖੂਨ ਦੀਆਂ ਉਲਟੀਆਂ ਆਈਆਂ। ਬੀਨਾ ਨੂੰ ਪਤਾ ਸਾਰਾ, ਬੀਨਾ ਦੇ ਵਿਆਹ 'ਚ, ਬਾਬਾ ਜੀ ਦੇ ਵਿਆਹ 'ਚ ਸਭ ਆਏ ਆ।
ਅੱਛਾ ਜੀ, ਅੱਛਾ ਅੱਛਾ
ਹਾਂਜੀ, ਤੇ ਮੈਂ ਬਸ ਇਹਨਾਂ ਦੇ ਨਾਲ ਲੱਗ ਕੇ ਆਪਣਾ।
ਅੱਛਾ, ਕਿਸ ਤਰ੍ਹਾਂ ਮਹਿਸੂਸ ਹੁੰਦਾ ਇੱਥੇ ਆ ਕੇ?
ਮੈਨੂੰ ਬਹੁਤ ਵਧੀਆ ਲੱਗਦਾ, ਮੈਨੂੰ ਕਿਤੇ ਟਿਕਾ ਨਹੀਂ ਆਉਂਦਾ।
ਬੇਟਾ ਕੀ ਕਰਦਾ ਹੁਣ?
ਬੇਟਾ ਮੇਰਾ ਦੁਕਾਨ ਕਰਦਾ ਹੈ।
ਦੁਕਾਨ ਕਰਦਾ।
ਹਾਂ
ਅੱਛਾ, ਪਿੰਡ ਹੀ ਦੁਕਾਨ ਕਰਦਾ ਜਾਂ?
ਹਾਂ, ਪਰਸੋਂ ਅਸੀਂ ਆ ਕੇ ਰਾਸਤ ਦੇ ਗਏ ਸੀ।
ਅੱਛਾ ਜੀ,
ਅੱਜ ਅਸੀਂ ਸੱਸ ਨੂੰਹ ਦੋਨੇ ਆਈਆਂ ਵਾਂ, ਚਾਰ ਬੇਟੀਆਂ ਵੀ ਆਈਆਂ ਮਗਰੋਂ।
ਓ ਮਾਈ ਗੋਡ,
ਸਾਰੀ ਕਬੀਲਦਾਰ ਹੁਣ ਇੱਥੇ ਸੇਵਾ ਲੱਗੀ ਜੋ ਹੈ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ, ਵਾਹ ਆਸ਼ਾ ਜੀ।
ਹਾਂ, ਬਹੁਤ ਵਧੀਆ। ਇਹਨਾਂ ਨੇ ਮੈਨੂੰ ਮੈਨੂੰ ਬਹੁਤ ਪਿਆਰ ਦਿੱਤਾ ਵਾ ਇਹਨਾਂ ਨੇ
ਇਹਦੀ ਸੇਵਾ ਸਾਨੂੰ ਮਿਲਦੀ, ਔਖੀ ਮਿਲਦੀ ਹੈ,
ਹਾਂ, ਬਿਲਕੁਲ ਬਿਲਕੁਲ,
ਬਸ।
ਔਖੀ
ਹਾਂ ਹਾਂ,
ਨਹੀਂ ਬਹੁਤ ਅੱਛੀ ਗੱਲ ਹੈ।
ਮਿਲਦੀ ਹੈ ਬਾਬਾ ਜੀ।
ਹਾਂ,
ਬਸ ਮੈਂ ਕਹਿੰਦੀ ਭਗਵਾਨ ਸਾਹਿਬ ਨੂੰ ਇੱਦਾਂ ਸੇਵਾ ਦੇਵੇ।
ਹਾਂਜੀ।
ਬਾਂਹ ਟੁੱਟ ਗਈ ਤਾਂ ਵੀ ਮੈਂ ਸਾਥ ਨਹੀਂ ਛੱਡਿਆ।
ਬਿਲਕੁਲ ਬਿਲਕੁਲ। ਸੋ ਦੋਸਤੋ, ਇਹ ਰਸਮ ਜਿਹੜੀ ਹੈ ਉਹ ਇਸੇ ਤਰ੍ਹਾਂ ਬਰਕਰਾਰ ਹੈ ਔਰ ਜਿਵੇਂ ਮੈਂ ਦੱਸਿਆ ਕਿ ਸਭ ਤੋਂ ਪਹਿਲਾਂ ਇਸ ਨੂੰ ਸਾਫ਼ ਕੀਤਾ ਜਾਵੇਗਾ, ਉਸ ਤੋਂ ਬਾਅਦ ਜਿਹੜੀ ਝੰਡੇ ਦੀ ਰਸਮ ਹੈ ਉਹ ਅਦਾ ਕੀਤੀ ਜਾਵੇਗੀ ਬਾਪੂ ਕੁੰਭ ਦਾਸ ਜੀ ਦੇ ਦਰਬਾਰ ਪਿੰਡ ਪਾਹਲੇਵਾਲ, ਜ਼ਿਲ੍ਹਾ ਤਹਿਸੀਲ ਗੜ੍ਹਸ਼ੰਕਰ ਹੈ, ਜ਼ਿਲ੍ਹਾ ਹੁਸ਼ਿਆਰਪੁਰ ਹੈ।
ਮੈਂ ਕਿਹਾ ਬਾਬਾ ਜੀ।
ਔਰ ਅੱਜ ਪੂਰੇ ਸੰਗਤ ਜਿਹੜੀ ਹੈ ਉਹ ਉੱਥੇ ਪਹੁੰਚੀ ਹੋਈ ਹੈ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਪਹੁੰਚੇ ਹੋਏ ਨੇ।